ਉਹ ਜਦ ਮੈਂ ਉਹ ਅਲਮਾਰੀ ਖੋਲ੍ਹੀ, ਜਦ ਦੇਖਿਆ ਉਹ ਜਿਹੜਾ ਲੌਕਰ ਆ ਉਹ ਟੁੱਟਿਆ ਹੋਇਆ। ਮੈਂ
ਸਰ ਪਿੰਡ ਹੀ ਆ ਸਰ, ਸੂਹ ਨਾਲ ਹੀ ਕੰਮ ਹੋਇਆ।
ਇਹ ਅਮਲੀ ਮੰਦਭਾਗੀ ਘਟਨਾ ਹੋਈ ਹੈ ਜੀ ਤੇ ਇਹਦੀ ਪੜਤਾਲ ਕਰਕੇ ਬਣਦੀ ਕਾਰਵਾਈ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ।
ਚੋਰਾਂ ਦਾ ਜਿਹੜਾ ਕਹਿਰ ਆ ਉਹ ਨਿਰੰਤਰ ਬੇਟ ਏਰੀਏ ਦੇ ਵਿੱਚ ਜਿਉਂ ਦਾ ਤਿਉਂ ਜਾਰੀ ਆ। ਇੱਕ ਚੋਰੀ ਬੈਰਸਾਲ ਕਲਾਂ ਪਿੰਡ ਦੇ ਵਿੱਚ ਕੱਲ ਹੋਰ ਹੋ ਗਈ। ਤੁਸੀਂ ਦੇਖ ਸਕਦੇ ਆ ਪਿੰਡ ਦੇ ਵਿੱਚ ਅ, ਜਿਹੜੇ ਘਰ ਆ ਉਹ ਇਹ ਬਾਖੂਬੀ ਇੱਥੇ ਇਹ ਹੈਗੇ ਆ, ਲਾਗੇ ਨਾਲ ਇੱਕ ਕੈਮਰਾ ਵੀ ਲੱਗਿਆ ਹੋਇਆ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਦੇ ਵਿੱਚੋਂ ਇਹ ਜਿਹੜੀ ਫੁਟੇਜ ਆ ਉਹ ਕੱਢ ਕੇ ਉਹ ਵੀ ਤੁਹਾਨੂੰ ਅ, ਦਿਖਾਈ ਜਾਵੇ। ਪਰ ਸਾਹਮਣੇ ਜਿਹੜਾ ਘਰ ਆ ਉਹ ਵੀ ਅ, ਇੱਧਰ ਕੋਈ ਕੈਮਰਾ ਅ, ਨਜ਼ਰ ਜਿਹੜਾ ਆ ਉਹ ਨਹੀਂ ਆਉਂਦਾ। ਸੋ ਬੜਾ ਵਧੀਆ ਏਰੀਆ ਆ, ਪਰ ਅੱਜ ਦੀ ਹਾਲਾਤ ਇਹ ਹੋ ਗਏ ਆ ਕਿ ਗਰਮੀਆਂ ਦੇ ਦਿਨ ਹੋਣ ਕਰਕੇ ਲੋਕੀ ਜਿਹੜੇ ਆ ਉਹ ਦੁਪਹਿਰ ਦੇ ਵਿੱਚ ਆਰਾਮ ਕਰਨ ਦੇ ਲਈ ਕਹਿ ਲਓ ਜਾਂ ਘਰਾਂ ਦੇ ਵਿੱਚ ਅੰਦਰ ਹੁੰਦੇ ਆ ਤੇ ਬਾਕੀ ਬਾਹਰ ਕੋਈ ਨਹੀਂ ਹੁੰਦਾ। ਮੌ ਜਿਹੜੇ ਚੋਰ ਆ ਉਹਨਾਂ ਨੇ ਮੌਕੇ ਦਾ ਫਾਇਦਾ ਉਠਾਇਆ, ਇੱਥੋਂ ਕੰਧਾਂ ਟੱਪ ਕੇ ਆ ਤੁਸੀਂ ਦੇਖ ਸਕਦੇ ਆ ਆ ਜਿਹੜੀਆਂ ਆਹ ਕੰਧਾਂ ਆ ਉਹ ਇੱਥੋਂ ਟੱਪ ਕੇ ਗੇਟ ਜਿਹੜਾ ਆ ਉਹ ਉਹ ਲੱਗਾ ਹੋਇਆ ਸੀ, ਕੰਧਾਂ ਟੱਪ ਕੇ ਉਹ ਜਿਹੜੇ ਆ ਉਹ ਅੰਦਰ ਚਲੇ ਗਏ। ਸੋ ਅੰਦਰ ਕੋਈ ਇਹਨਾਂ ਦੇ ਮਾਸਟਰ ਜੀ ਇਕੱਲੇ ਰਹਿੰਦੇ ਆ, ਨਾਲ ਕੋਈ ਇਹਨਾਂ ਦੇ ਅ, ਰਹਿੰਦੇ ਨਹੀਂ, ਇਸ ਕਰਕੇ ਚੋਰਾਂ ਨੂੰ ਜਿਹੜਾ ਆ ਇਹ ਚੋਰੀ ਕਰਨੀ ਜਿਹੜੀ ਆ ਉਹ ਵਾ- ਉਹ ਵਾਧੂ ਸੁਖਾਲੀ ਹੋ ਗਈ। ਘਰ ਦਾ ਜਿਹੜਾ ਅੰਦਰਲਾ ਦ੍ਰਿਸ਼ ਹੈਗਾ ਆ ਉਹ ਵੀ ਅਸੀਂ ਅ, ਤੁਹਾਨੂੰ ਦਿਖਾਉਂਦੇ ਆ ਕਿ ਕਿਵੇਂ ਆ। ਜਸਟ ਇੱਕ ਲਿਵਿੰਗ ਰੂਮ ਆ, ਉਹ ਤੋਂ ਬਾਅਦ ਦੇ ਵਿੱਚ ਕਮਰੇ ਦੇ ਇਨਸਾਈਡ ਜਿਹੜੀ ਇਹ ਲਵਾਰੀ ਆ ਉਹ ਇੱਥੇ ਪਈ ਆ ਤੇ ਚੋਰਾਂ ਨੇ ਦੇਖੋ ਕਿਵੇਂ ਲੋਕਰ ਨੂੰ ਕਿਸੇ ਚੀਜ਼ ਦੇ ਨਾਲ ਪਟਿਆ, ਲੋਕਰ ਬੈਂਡ ਵੀ ਹੋਇਆ ਹੋਇਆ ਇੱਥੇ ਸਾਫ਼-ਸਾਫ਼ ਨਜ਼ਰ ਆਉਂਦਾ। ਜੇ ਅਸੀਂ ਥੋੜੀ ਖੋਲ ਕੇ ਇਨਸਾਈਡ ਦਿਖਾਉਣ ਦੀ ਕੋਸ਼ਿਸ਼ ਕਰੀਏ ਤਾਂ ਇਹਦੇ ਵਿੱਚ ਆ ਜਿਹੜਾ ਬੈਗ ਹੈਗਾ ਆ ਤੇ ਇਹਦੇ ਵਿੱਚ ਤੇ ਕੋਈ ਪੈਸੇ ਇਹ ਮਾਸਟਰ ਜੀ ਦੱਸਦੇ ਆ ਕਿ ਇਹ ਇੱਥੇ ਜਿਹੜੇ ਕਿ ਪਏ ਸੀ। ਬਾਕੀ ਸਾਰੀ ਗੱਲਬਾਤ ਮਾਸਟਰ ਜੀ ਤੋਂ ਪੁੱਛਾਂਗੇ ਕਿ ਕਿਵੇਂ ਆ। ਸੋ ਇਹਨਾਂ ਨੇ ਜਿਹੜੀ ਲਵਾਰੀ ਆ ਇਹ ਇਹ ਜਿਹੜੇ ਪੁਲਿਸ ਵਾਲੇ ਆ ਉਹ ਮੌਕਾ ਦੇਖਣ ਜ਼ਰੂਰ ਆਏ ਤੇ ਉਹਨਾਂ ਨੇ ਦੇਖ ਕੇ ਸਾਰਾ ਮੌਕਾ ਦੇਖਿਆ ਤੇ ਉਹ ਤੋਂ ਬਾਅਦ ਦੇ ਵਿੱਚ ਜਿਹੜੀ ਚਾਬੀ ਆ ਉਹ ਇਸ ਲਵਾਰੀ ਦੀ ਵੀ ਉਹ ਅ, ਕੋਲ ਲੈ ਗਏ ਨੇ। ਤੇ ਕੀ ਇਹਦਾ ਰਿਜ਼ਲਟ ਨਿਕਲਦਾ ਆ, ਕੀ ਚੋਰਾਂ ਨੂੰ ਉਹ ਸਜ਼ਾ ਮਿਲਦੀ ਆ, ਕਿਵੇਂ ਚੋਰ ਜਿਹੜੇ ਆ ਉਹ ਫੜੇ ਜਾਣਗੇ, ਉਹ ਬਾਅਦ ਦੀਆਂ ਗੱਲਾਂ। ਤੇ ਪਹਿਲਾਂ ਮਾਸਟਰ ਜੀ ਦੇ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਇਹ ਸਿਸਟਮ ਹੋਇਆ, ਕਿਵੇਂ ਮਾਸਟਰ ਜੀ ਘਰੋਂ ਬਾਹਰ ਗਏ ਹੋਏ ਸੀ। ਸੋ ਮਾਸਟਰ ਜੀ ਨਾਲ ਗੱਲ ਕਰਦੇ ਆ। ਗੌਰਮੈਂਟ ਟੀਚਰ ਇਹ ਇਹ ਰਹੇ ਨੇ, ਅਠੱਤੀ ਸਾਲ ਇਹਨਾਂ ਨੇ ਜਿਹੜੀ ਦੇਸ਼ ਦੀ ਸੇਵਾ ਕੀਤੀ ਆ, ਜਿਹੜਾ ਸਾਡੀ ਜਨਰੇਸ਼ਨ ਆ ਉਹਨੂੰ ਪੜ੍ਹਾਇਆ। ਸੋ ਬੜਾ ਹਿਰਦਾ ਇਹਨਾਂ ਦਾ ਅੱਜ ਬਲੂੰਦਰਿਆ ਗਿਆ ਜਦੋਂ ਇਹਨਾਂ ਦੀ ਜਿਹੜੀ ਹੱਕ ਦੀ ਕਮਾਈ ਸੀ ਉਹ ਇਹਨਾਂ ਕੋਲੋਂ ਇਹ ਖੁੱਸ ਗਈ, ਕਿਉਂਕਿ ਹਰ ਇੱਕ ਜਿਹੜਾ ਇਨਸਾਨ ਆ ਉਹਦੇ ਕਿਤੇ ਨਾ ਕਿਤੇ ਭਾਵਨਾਵਾਂ ਹੁੰਦੀਆਂ ਕਿ ਜਿਹੜਾ ਪੈਸਾ ਹੈ ਉਹ ਇਨਵੈਸਟ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਤੋਂ ਜਿਹੜਾ ਸੁੱਖ ਆ ਉਹ ਮਾਣਾਂਗੇ। ਸੋ ਮਾਸਟਰ ਜੀ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹ ਜਿਹੜੇ ਚੋਰ ਆ ਇਹ ਇੱਥੇ ਜਿਹੜੀ ਚੋਰੀ ਉਹ ਕਰ ਗਏ। ਸੋ ਮਾਸਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਸ਼ੁਭ ਨਾਮ ਹੈਗਾ ਮਾਸਟਰ ਜੀ ਆਪਣਾ?
ਮਾਸਟਰ ਬਖਸ਼ੀ ਰਾਮ।
ਅ, ਮਾਸਟਰ ਬਖਸ਼ੀ ਰਾਮ ਜੀ। ਅ, ਸਰ ਜੀ, ਤੁਸੀਂ ਅ, ਇੱਥੋਂ ਇੱਥੇ ਜਿਹੜਾ ਘਰ ਆ ਇਹ ਇੱਥੇ ਕਿੰਨਾ ਕੁ ਚਿਰ ਹੋ ਗਿਆ ਇਹ ਘਰ ਬਣੇ ਨੂੰ ਜੀ?
ਮੈਂ ਤਾਂ ਜਨਮ ਇੱਥੇ ਹੋਇਆ, ਵੈਸੇ ਇਹ ਬਿਆਸੀ 'ਚ ਬਣਾਏ ਸੀ ਕਮਰੇ ਉੱਧਰਲੇ, ਆਹ ਬਣਾਏ ਆ ਇਹ ਦੋ ਹਜ਼ਾਰ ਨੌ ਦਸ 'ਚ।
ਠੀਕ ਆ ਜੀ। ਸੋ ਹੁਣ ਘਰ ਦੇ ਵਿੱਚ ਤੁਸੀਂ ਇਕੱਲੇ ਰਹਿ ਰਹੇ ਆ ਕਿ ਨਾਲ ਕੋਈ ਮੈਂਬਰ ਹੈਗੇ ਆ ਜੀ?
ਇਕੱਲੇ ਰਹਿੰਦਾ ਜੀ। ਮੇਰੇ ਮੇਰੇ ਦੋਏ ਮੁੰਡੇ ਵਿਆਹੇ ਅਲੱਗ ਆ।
ਅੱਛਾ ਜੀ।
ਕੁੜੀ ਸ਼ਾਦੀਸ਼ੁਦਾ, ਉਹ ਅਲੱਗ ਰਹਿੰਦੀ ਹੈ।
ਠੀਕ ਹੈ ਜੀ। ਸੋ ਕੱਲ੍ਹ ਦੀ ਇਹ ਘਟਨਾ ਹੈਗੀ ਆ, ਇਹ ਕੱਲ੍ਹ ਕਿਸ ਕੁ ਵੇਲੇ ਤੁਸੀਂ ਜਿਹੜਾ ਇੱਥੇ ਮਤਲਬ ਕਿ ਘਰ ਬੰਦ ਕਰਕੇ ਮਾਛੀਵਾੜਾ ਸਾਹਿਬ ਨੂੰ ਚਲੇ ਗਏ ਸੀ?
ਮੈਂ ਇੱਥੇ ਅਖਬਾਰਾਂ ਪੜ੍ਹ ਰਿਹਾ ਸੀ।
ਅੱਛਾ ਜੀ।
ਇੱਕ ਬੰਦੇ ਨੇ ਪਰਸੋਂ ਹੀ ਫੋਨ ਕਰਿਆ ਵੀ ਉਹਦਾ ਆਧਾਰ ਕਾਰਡ 'ਚ ਕੋਈ ਨੁਕਸ ਸੀਗਾ।
ਅੱਛਾ ਜੀ।
ਉਹ ਹੈਗਾ ਅਨਪੜ੍ਹ, ਕਹਿੰਦਾ ਜੀ ਤੁਸੀਂ ਮੇਰੇ ਨਾਲ ਚੱਲਿਓ, ਅੱਗੇ ਵੀ ਉਹਦੇ ਕੰਮ ਕਰਾਇਆ ਉਹਨਾਂ ਮੈਂ।
ਠੀਕ ਹੈ ਜੀ।
ਜ਼ਮੀਨਾਂ ਜਮੂਨਾਂ ਰੌਲਾ ਉਹ ਕਰਾਇਆ ਮੈਂ।
ਠੀਕ ਹੈ।
ਉਹ ਕ ਮੈਂ ਕਿਹਾ ਜਾ ਤੂੰ ਕਿਸੇ ਹੋਰ ਨੂੰ ਲੈ ਜਾ, ਛੋਟੇ ਮੋਟੇ ਕੰਮ ਨੂੰ ਕਾ ਕਿਉਂ ਲੈ ਜਾਂਦਾ?
ਹੂੰ ਹੂੰ। ਹਾਂਜੀ ਹਾਂਜੀ।
ਕਹਿੰਦਾ ਮੈਨੂੰ ਤੁਹਾਡੇ 'ਤੇ ਹੀ ਮਾਣ ਆ।
ਹੂੰ ਹੂੰ।
ਅਤੇ ਮੈਂ ਕਿਹਾ ਵੀ ਅੱਜ ਤਾਂ ਨਹੀਂ ਜਾ ਹੋਣਾ, ਤੂੰ ਕੱਲ੍ਹ ਨੂੰ ਚੱਲਾਂਗੇ।
ਠੀਕ ਹੈ ਜੀ।
ਨੌ ਦਸ ਵਜੇ ਠੰਡੇ ਠੰਡੇ, ਹੁਣ ਤਾਂ ਧੁੱਪ ਆ।
ਹੂੰ ਹੂੰ।
ਕਹਿੰਦਾ ਠੀਕ ਆ। ਉਹ ਮੈਂ ਦਸ ਵਜੇ ਤੱਕ ਉਡੀਕੀ ਆ, ਫਿਰ ਮੈਂ ਅਖਬਾਰਾਂ ਪੜ੍ਹੀ ਗਿਆ।
ਅੱਛਾ ਜੀ।
ਸਾਢੇ ਗਿਆਰਾਂ ਪੌਣੇ ਬਾਰਾਂ ਉਹਦਾ ਫੋਨ ਆ ਗਿਆ।
ਹੂੰ।
ਕਹਿੰਦਾ ਜੀ ਜਾਣਾ ਸੀ। ਮੈਂ ਕਿਹਾ ਵੀ ਤੂੰ ਫੇਰ ਲੇਟ ਕਰਤਾ।
ਹੂੰ।
ਕਹਿੰਦਾ ਕੁਛ ਨਹੀਂ, ਆਪਾਂ ਜਾਣਾ ਹੁਣ ਤਾਂ ਕਰਨਾ।
ਠੀਕ ਹੈ ਜੀ।
ਚਲ ਮੈਂ ਕਿਹਾ ਪਾ ਲਾ ਕੱਪੜੇ, ਮੈਂ ਵੀ ਬਦਲ ਲੈਂਦਾ। ਮੈਂ ਅਖਬਾਰਾਂ ਉੱਥੇ ਪੜ੍ਹਦਾ ਸੀ ਮੰਜੇ 'ਤੇ ਪਿਆ, ਉਹ ਉੱਥੇ ਹੀ ਰੱਖਤੀਆਂ।
ਹੂੰ।
ਮੈਂ ਜਦੇ ਫਿਰ ਉੱਠਿਆ, ਮੈਂ ਕਿਹਾ ਕੱਪੜੇ ਪਾਉਣਾ।
ਹਾਂਜੀ।
ਫਿਰ ਮੈਂ ਦੇਖਿਆ ਵੀ ਦੁੱਧ ਲਿਆ ਕੇ ਰੱਖਿਆ, ਮੈਂ ਗਰਮ ਕਰ ਦੇਵਾਂ।
ਹਾਂਜੀ ਹਾਂਜੀ।
ਉਹ ਦੁੱਧ ਗਰਮ ਕਰਿਆ, ਫਿਰ ਮੈਂ ਥੋੜ੍ਹਾ ਜਿਹਾ ਉਹ 'ਚ ਆਪ ਵੀ ਪੀ ਲਿਆ ਥੋੜ੍ਹਾ ਜਿਹਾ ਸੌਂਫ ਸੂਫ ਪਾ ਕੇ।
ਹਾਂਜੀ ਹਾਂਜੀ ਹਾਂਜੀ।
ਚਲੋ ਅਸੀਂ ਚਲੇ ਗਏ।
ਅੱਛਾ ਜੀ।
ਸਾਢੇ ਬਾਰਾਂ ਮੈਂ ਘਰੋਂ ਨਿਕਲਿਆ ਤਾਂ ਤਿੰਨ ਵਜੇ ਮੈਂ ਘਰ ਆ ਗਿਆ।
ਹਾਂਜੀ। ਅੱਛਾ ਅੱਛਾ ਜੀ।
ਜਦ ਆ ਕੇ ਮੈਂ ਬੈਠਿਆ, ਕੱਪੜੇ ਬਦਲਣ ਲੱਗਿਆ, ਮੇਰੀ ਜੇ- ਜੇਬ ਦੇ ਵਿੱਚ ਭਾਂਜੀ ਸੀਗੀ, ਸਿੱਕੇ, ਉੱਤੇ ਅਲਮਾਰੀ ਦੇ ਮੇਰੀ ਦੋਹਤੀ ਦੀ ਪਈ ਸੀ ਗੋਲਕ।
ਹਾਂਜੀ। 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 ਅੱਛਾ ਜੀ।
ਮੈਂ ਜਦੋਂ ਮੇਰੀ ਜੇਬ ਜ਼ਿਆਦਾ ਹੋ ਜਾਣ ਭਾਂਜੀ, ਮੈਂ ਉਹ ਗੋਲਕ 'ਚ ਪਾ ਦਿੰਦਾ ਸੀ।
ਠੀਕ ਹੈ ਜੀ।
ਉਹ ਜਦ ਮੈਂ ਉੱਤੇ ਨਿਗਾਹ ਮਾਰੀ ਅਲਮਾਰੀ 'ਤੇ ਗੋਲਕ ਹੈ ਨਹੀਂ। ਮੈਂ ਕਿਹਾ ਚੱਲ ਮੇਥੋਂ ਇੱਧਰ ਉੱਧਰ ਰੱਖ ਹੋ ਗਈ ਹੋਣੀ, ਮੈਂ ਮੇਜ਼ 'ਤੇ ਰੱਖ ਦਿੱਤੇ ਪੈਸੇ।
ਹਾਂਜੀ। ਹੂੰ ਹੂੰ।
ਚਲੋ ਉਹ ਤੋਂ ਬਾਅਦ ਮੈਂ ਕਿਹਾ ਰੋਟੀ ਬਣਾ, ਮੈਂ ਸਬਜ਼ੀ ਗਰਮ ਕਰੀ, ਉਹ ਰੱਖਿਆ, ਮੈਂ ਕਿਹਾ ਵੀ ਪਾਣੀ ਪੀ ਲਵਾਂ ਮੈਂ।
ਹੂੰ ਹੂੰ।
ਜਦ ਮੈਂ ਪਾਣੀ ਪੀਣ ਲੱਗਿਆ, ਇੱਧਰ ਨੂੰ ਨਿਗਾਹ ਮਾਰੀ ਅਲਮਾਰੀ ਵੱਲ ਨੂੰ, ਉਹਦਾ ਚਾਬੀ।
ਹੂੰ।
ਮੈਂ ਕਿਹਾ ਚਾਬੀ ਤਾਂ ਮੇਰੀ ਜੇਬ 'ਚ ਹੈ, ਇਹ ਕਿੱਥੋਂ ਆ ਗਈ?
ਹਾਂ ਹਾਂ।
ਮੈਂ ਉਹ ਹਿਲਾਈ ਹੁਲੂਈ ਜਦ ਦੇਖਿਆ ਤਾਂ ਅਲਮਾਰੀ ਖੁੱਲ੍ਹੀ।
ਅੱਛਾ, ਉਹ ਜਿਹੜੀ ਚਾਬੀ ਸੀ ਮਤਲਬ ਕੋਈ ਡੁਪਲੀਕੇਟ ਚਾਬੀ?
ਡੁਪਲੀਕੇਟ ਸੀ।
ਠੀਕ ਠੀਕ।
ਉਹ ਜਦ ਮੈਂ ਖੋ- ਉਹ ਅਲਮਾਰੀ ਖੋਲ੍ਹੀ, ਜਦ ਦੇਖਿਆ ਉਹ ਜਿਹੜਾ ਲੋਕਰ ਆ ਉਹ ਟੁੱਟਿਆ ਹੋਇਆ।
ਹੂੰ। ਹੂੰ।
ਮੈਂ ਜਦੇ ਮੈਂ ਕਿਹਾ ਤਾਂ ਕੰਮ ਹੋ ਗਿਆ।
ਹੂੰ ਹੂੰ।
ਉਹ ਬੈਗ ਜਿਹਾ ਪਿਆ ਛੋਟਾ ਜਿਹਾ, ਉਹਨੂੰ ਦੇਖਿਆ, ਜੇ ਉਹ 'ਚ ਪੈਸੇ ਹੁਣ ਤਾਂ ਅਸੀਂ ਭਾਰਾ ਲੱਗੇ।
ਹੂੰ। ਬਿਲਕੁਲ ਬਿਲਕੁਲ।
ਉਹ ਮੈਂ ਚੱਕਿਆ, ਉਹ ਹੈ ਹੀ ਜਮਾਂ ਹੀ ਹੌਲਾ। ਮੈਂ ਕਿਹਾ ਵੀ ਇਹ ਤਾਂ ਹੈ ਹੀ ਨਹੀਂ ਪੈਸੇ।
ਹੂੰ ਹੂੰ।
ਚੱਲ ਦੇਖਣਾ ਤਾਂ ਪੈਂਦਾ ਵੀ ਮੈਂ ਦੇਖਿਆ ਹੈ ਹੀ ਨਹੀਂ ਸੀ।
ਹਾਂ ਹਾਂ ਹਾਂ।
ਉਹ ਤੋਂ ਬਾਅਦ ਮੈਂ ਗੁਆਂਢੀਆਂ ਨੂੰ ਮੈਂ ਕਿਹਾ ਦੱਸਾਂ ਤਾਂ ਹੀ ਪਤਾ ਲੱਗੂ, ਕਿਸੇ ਨੇ ਕੋਈ ਦੇਖਿਆ ਦੁਖਿਆ ਹੁੰਦਾ।
ਹੂੰ
ਬਾਹਰੋਂ ਗੇਟ ਨੂੰ ਲੋਕ ਸੀਗਾ।
ਹਾਂਜੀ।
ਅੱਗੇ ਮੈਂ ਇਹਨੂੰ ਲਾ ਜਾਂਦਾ ਕਮਰੇ ਨੂੰ।
ਹਾਂਜੀ।
ਉਹ ਮੈਂ ਕਿਹਾ ਘੰਟੇ 'ਚ ਮੁੜ ਆਉਣਾ, ਮੈਂ ਕਾਹਨੂੰ ਲੋਕ ਲਾਉਣਾ, ਇੰਨੀ ਚੋਰੀ ਹੋ ਜੂ।
ਹੂੰ ਹੂੰ।
ਪਰ ਉਹੀ ਗੱਲ ਜਿਹੜੀ ਨਹੀਂ ਸੀ ਸੋਚਿਆ, ਉਹ ਆ ਕੇ ਦੇਖਿਆ ਤਾਂ ਆਹ ਕੁਛ ਹੋਇਆ।
ਸੋ ਮਾਸਟਰ ਜੀ, ਕਿੰਨੇ ਕ ਪੈਸੇ ਜਿਹੜੇ ਆ ਉਹ ਅ, ਅਲਮਾਰੀ ਦੇ ਵਿੱਚ ਲੋਕਰ 'ਚ ਰੱਖੇ ਹੋਏ ਸੀਗੇ?
ਉਹ ਤਿੰਨ ਲੱਖ ਸੀ।
ਅੱਛਾ ਜੀ।
ਅਤੇ ਉਹ ਵੀ ਮੈਂ ਰੱਖਣੇ ਨਹੀਂ ਸੀਗੇ।
ਹਾਂਜੀ।
ਕੁਛ ਤਾਂ ਮੇਰੇ ਕੋਲ ਆਪਣੇ ਪੈਨਸ਼ਨ ਦੇ ਬਚੇ ਹੋਏ ਸੀ।
ਠੀਕ ਠੀਕ ਠੀਕ।
ਕੁਛ ਭਾਈ ਮੇਰੇ ਕੋਲ ਇੱਕ ਪਲਾਟ ਸੀਗਾ, ਉਹ ਮੰਗੀ ਗਿਆ, ਮੈਂ ਜਵਾਬ ਦੇ ਕੇ ਫਿਰ ਠਹਿਰ ਕੇ ਕਰ ਲਾਂਗੇ।
ਹੂੰ ਹੂੰ।
ਉਹ ਖਹਿੜੇ ਪੈ ਕੇ ਉਹਨੇ ਮੇਰੇ ਤੋਂ ਰਜਿਸਟਰੀ ਕਰਾ ਲਈ। ਲੱਖ ਉਹਨੇ ਮੈਨੂੰ ਉੱਦਣ ਹੀ ਦੇ ਦਿੱਤਾ।
ਹਾਂਜੀ।
ਬਾਕੀ ਕਹਿੰਦਾ ਤੇਰੇ ਖਾਤੇ 'ਚ ਪਾ ਦੇ। ਮੈਂ ਕਿਹਾ ਚੱਲ ਤੂੰ ਠਹਿਰ ਕੇ ਦੇ ਦੀ ਯਾਰ, ਮੈਨੂੰ ਕਿਹੜਾ ਐਡੀ ਲੋੜ ਆ, ਮੈਂ ਇੱਕ ਪਲਾਟ ਦੇਖਦਾ ਇੱਧਰ, ਜਿੱਦਣ ਮੇਰਾ ਸੌਦਾ ਹੋ ਜਾਊਗਾ ਤੇਰੇ ਤੋਂ ਲੈ ਕੇ ਮੈਂ ਅਗਲੇ ਨੂੰ ਦੇ ਦੂੰ।
ਹਾਂਜੀ। ਬਿਲਕੁਲ। ਹਾਂਜੀ ਹਾਂਜੀ।
ਉਹ ਜਿਹੜੇ ਉਹ ਲੱਖ ਸੀਗਾ ਮੈਂ ਉਹ ਇਹਦੇ 'ਚ ਰੱਖਤਾ।
ਹਾਂਜੀ।
ਉਹ ਬੁੱਧਵਾਰ ਨੂੰ ਉਹਨੇ ਫੇਰ ਮੈਨੂੰ ਲੱਖ ਦੇ ਦਿੱਤਾ ਮਹੀਨੇ ਬਾਅਦ।
ਹਾਂਜੀ ਹਾਂਜੀ।
ਫੇਰ ਮੈਂ ਉਹ ਵੀ ਰੱਖਤਾ ਇੱਥੇ।
ਹਾਂਜੀ।
ਫਿਰ ਮੈਂ ਉਹ ਲੋ ਵੈਸੇ ਤਾਂ ਜ- ਜੰਦਾ ਤਾਂ ਲਾ ਕੇ ਹੀ ਜਾਂਦਾ ਸੀ।
ਹਾਂਜੀ।
ਉਹ ਕੱਲ੍ਹ ਮੈਂ ਕਾਹਲੀ 'ਚ ਮੈਂ ਕਿਹਾ ਛੇਤੀ ਮੁੜ ਆਉਣਾ, ਇਸ ਕਰਕੇ ਉਹ ਲੋਕ ਨਾ ਲਾਇਆ ਬਾਹਰ।
ਹੂੰ। ਹੂੰ। ਸੋ ਮਾਸਟਰ ਜੀ, ਅਹ, ਕਿਸੇ ਪਰ ਜਿਵੇਂ ਅ, ਤੁਹਾਨੂੰ ਕੋਈ ਸ਼ੱਕ ਸ਼ੁਬਾ ਹੈ ਹੈ ਇੱਦਾਂ ਦੀ ਵੀ ਕਈ ਵਾਰ ਮਾਈਂਡ 'ਚ ਹੁੰਦਾ ਆ ਕਿ ਬੰਦੇ ਇਹ ਆ- ਆਸ ਪੜੋਸ ਕਹਿ ਲਓ ਜਾਂ ਕੋਈ ਦੂਰ ਦੁਰਾਡੇ ਵੀ ਤੁਸੀਂ ਕਿਸੇ ਦੇ ਨਾਲ ਕਿਤੇ ਗੱਲਬਾਤ ਕੀਤੀ ਆ ਜਾਂ ਕੋਈ ਕਿਤੇ ਨਾ ਕਿਤੇ ਸੁਰਾਗ ਜਿਹੜਾ ਆ ਉਹ ਪੁਲਿਸ ਉਸ ਮ- ਮੁਤੱਲਕ ਲੱਭਣਾ ਪੁਲਿਸ ਨੂੰ ਵੀ ਸੌਖਾ ਹੋ ਜਾਂਦਾ ਜੇ ਤੁਹਾਨੂੰ ਕੋਈ ਮਾਈਂਡ ਦੇ ਵਿੱਚ ਇੱਦਾਂ ਹੈਗਾ।
ਜਿੰਨਾ ਕੁ ਮੇਰੇ ਮਾਈਂਡ 'ਚ ਆ, ਇਹ ਮੇਰੇ ਘਰ ਚੋਰੀ ਪਹਿਲੀ ਨਹੀਂ ਹੋਈ।
ਹਾਂਜੀ। ਹੂੰ।
ਇਸ ਪਿੰਡ ਦੇ ਵਿੱਚ ਕਈ ਚੋਰੀਆਂ ਹੋ ਗਈਆਂ, ਚਾਰ ਪੰਜ ਸਾਲ ਤੋਂ ਹੋ ਰਹੀਆਂ।
ਅੱਛਾ ਜੀ। ਹੂੰ।
ਅਗਲੇ ਕੰਪਲੇਂਟ ਕਰਦੇ, ਕੋਈ ਕੁਛ ਨਹੀਂ ਹੋਇਆ, ਕਿਸੇ ਨੇ ਕਰਿਆ। ਇੱਕ ਦੇ ਘਰੋਂ ਇਸ ਤਰ੍ਹਾਂ ਹੀ ਬਾਹਰੋਂ ਉਹਨਾਂ ਦਾ ਗੇਟ ਲੱਗਿਆ ਆ, ਅੰਦਰੋਂ ਇੱਦਾਂ ਹੀ ਉਹਨਾਂ ਅਲਮਾਰੀ ਤੋੜ ਕੇ ਸਵਾ ਲੱਖ ਰੁਪਈਆ ਲੈ ਗਏ ਸੀ, ਗਹਿਣੇ ਸੀ ਉਹ ਉਹ ਲੈ ਗਏ ਸੀ।
ਹੂੰ। ਹੂੰ।
ਕੰਪਲੇਂਟ ਕਰੀ, ਉਹਨਾਂ ਦਾ ਕੁਛ ਨਹੀਂ ਬਣਿਆ।
ਹੂੰ। ਨਹੀਂ, ਗੱਲ ਪਤਾ ਕੀ ਗੱਲ ਹੈ ਜੀ ਮਾਸਟਰ ਜੀ, ਰਾਤ ਬਰਾਤੇ ਚੋਰੀ ਹੋਣਾ ਇੱਕ ਗੱਲ ਆ ਅਲੱਗ ਕਿ ਪ- ਪੁਰਾਣੇ ਵੇਲਿਆਂ ਤੋਂ ਇਦਾਂ ਹੁੰਦਾ ਆ, ਪਰ ਦਿਨ ਦਿਹਾੜੇ ਜਦੋਂ ਚੋਰੀ ਹੋ ਜਾਣੀ ਉਹ ਬਹੁਤ ਵੱਡੀ ਗੱਲ ਉਹ ਹੋ ਜਾਂਦੀ ਆ, ਕਿਉਂਕਿ ਉਹ ਤੋਂ ਇਹ ਪਤਾ ਲੱਗਦਾ ਕਿ ਚੋਰਾਂ ਨੂੰ ਕੋਈ ਖੌਫ ਨਹੀਂ।
ਉਹ ਤਾਂ ਹੈ ਹੀ। ਕੋਈ ਖੌਫ ਨਹੀਂ। ਅਗਲੀ ਗੱਲ ਜਿਹੜੀ ਮੇਨ ਗੱਲ ਆ, ਮੈਨੂੰ ਕੋਈ ਤੁਸੀਂ ਪੁੱਛੋ ਵੀ ਸ਼ੱਕ ਕੀਤੇ ਸ਼ੱਕ ਕੀ ਆ, ਮੈਨੂੰ ਸਿਰਫ ਮੈਂ ਨਹੀਂ, ਸਾਰੇ ਪਿੰਡ ਵਾਲੇ ਵੀ ਕਹਿੰਦੇ ਵੀ ਅਮਲੀਆਂ ਦਾ ਕੰਮ ਆ।
ਹਾਂ। ਹੂੰ। ਹੂੰ।
ਸਾਡੇ ਪਿੰਡ 'ਚ ਕਈ ਕਿੰਨੇ ਹੀ ਅਮਲੀ ਹੋ ਗਏ, ਚਿੱਟਾ ਕੋਈ ਕਰਦਾ, ਕੋਈ ਕੁਛ ਵ- ਵੱਧ ਚਿੱਟੇ ਵਾਲੇ ਆ, ਕੋਈ ਟੀਕੇ ਲਾਉਂਦੇ, ਕੋਈ ਸੁੰਘਦੇ ਆ।
ਹੂੰ। ਹੂੰ। ਹੂੰ।
ਤੋ ਇੱਥੇ ਮੈਨੂੰ ਤਾਂ ਜਦੋਂ ਮੈਂ ਆਉਣਾ ਸ਼ਾਮ ਨੂੰ ਦੁਕਾਨ ਤੋਂ ਤਾਂ ਉਹ ਕਮੈਂਟ ਕਰਦੇ ਆ, ਮੈਨੂੰ ਤਾਂ ਲ- ਘਰ ਤੱਕ ਪਹੁੰਚਣਾ ਵੀ ਔਖਾ ਹੋ ਜਾਂਦਾ।
ਹੂੰ। ਅੱਛਾ। ਅੱਛਾ ਜੀ।
ਦੋ ਰਾਹ ਆ, ਜਾਂ ਇਸ ਸਾਈਡ ਤੋਂ ਆਵਾਂ ਤਾਂ ਵੀ ਉੱਥੇ ਅਮਲੀ ਜਿਹੇ ਬੈਠੇ ਹੁੰਦੇ ਆ, ਇੱਧਰ ਆਉਂਦਾ ਇੱਧਰ ਵੀ ਉਹ ਕਮੈਂਟ ਕਰਨਗੇ ਫਿਰ।
ਹਾਂ ਹਾਂ। ਕਮੈਂਟ ਕਿਸ ਤਰ੍ਹਾਂ ਦਾ ਕਰਦੇ ਜੀ ਉਹ?
ਬਸ ਤੂੰ ਹੁਣ ਮ- ਬੱਕਰਾ ਬਣਾਏਗਾ, ਹੁਣ ਕੱਛੂ ਖਾਏਗਾ, ਜੇ ਇੱਧਰ ਨੂੰ ਇੱਦਾਂ ਦਾ ਵੀ ਕੋਈ ਕਰੀਏ ਤੇ ਉਹ ਵੀ ਕਰੀਏ, ਕਿਸੇ ਦੀ ਭੈਣ ਚੋਦਦੇ ਆ, ਇੱਦਾਂ ਦੀ ਗੰਦੀਆਂ ਗੰਦੀਆਂ ਗਾਲਾਂ ਕੱਢਦੇ ਆ।
ਹਾਂ। ਹਾਂ। ਹੂੰ। ਹੂੰ।
ਸੋ ਮਾਸਟਰ ਜੀ, ਸਾਰੀ ਗੱਲਬਾਤ ਇਹ ਤੁਸੀਂ ਜਿਹੜੀ ਤੁਹਾਡੀ ਆਪ ਬੀਤੀ ਆ ਉਹ ਤੁਸੀਂ ਦੱਸੀ ਆ। ਹੁਣ ਪੁਲਿਸ ਕੋਲੋਂ ਜਾਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਆ ਕਿ ਇਹ ਜਿਹੜਾ ਜਿਹੜੀ ਚੋਰੀ ਹੋਈ ਆ ਉਹਦੀ ਭਰਪਾਈ ਜਿਹੜੀ ਆ ਉਹ ਹੋਵੇ?
ਪੁਲਿਸ ਕੋਲ ਤਾਂ ਮੈਂ ਇਹੀ ਕਹਿੰਦਾ ਵੀ ਇਹਨੂੰ ਡੂੰਘਾਈ ਨਾਲ ਜਾਂਚ ਕੀਤੀ ਜਾਵੇ ਅਤੇ ਖਾਸ ਕਰਕੇ ਜਿਹੜੇ ਅਮਲੀ ਆ, ਵੈਸੇ ਮੈਨੂੰ ਤਾਂ ਉਹ ਲੱਗਦਾ ਵੀ ਪੁਲਿਸ ਵਾਲੇ ਪਤਾ ਵੀ ਕਿਹੜੇ ਅਮਲੀ ਆ।
ਹਾਂਜੀ। ਹੂੰ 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 ਹੂੰ
ਚਲੋ ਜੇ ਨਹੀਂ ਪਤਾ, ਉਹ ਪਿੰਡ ਵਾਲਿਆਂ ਤੋਂ ਮੇਰੇ ਕੋਲੋਂ ਪੁੱਛ ਲਓ, ਮੈਂ ਹੀ ਦੱਸ ਦੂੰਗਾ।
ਹੂੰ ਹੂੰ ਹੂੰ
ਮੈਂ ਕਿਸੇ ਅਮਲੀ ਤੋਂ ਡਰਦਾ ਨਹੀਂ ਹੈ। ਪਝੱਤਰ ਸਾਲ ਦਾ ਹੋਣ ਲੱਗਿਆ, ਜੇ ਮੈਨੂੰ ਮਾਰ ਵੀ ਦੇ ਦੇਣ ਮੈਨੂੰ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਹੈਗਾ।
ਹੂੰ ਹੂੰ ਹੂੰ
ਸੱਚ ਬੋਲਣ ਲੱਗੇ ਜਾਨ ਦੇਣੀ ਕੋਈ ਮੈਂ ਗੁਨਾਹ ਨਹੀਂ, ਮੈਂ ਕਹਿੰਦਾ ਪੁੰਨ ਆ ਇਹ ਮੇਰਾ ਤਾਂ ਚਾਹੇ ਕੁਛ ਨਾ ਹੋਵੇ, ਹੋਰ ਲੋਕਾਂ ਦਾ ਤਾਂ ਬਚਾਅ ਹੋ ਜੂ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਘੱਟੋ ਘੱਟ ਜਿਹੜੇ ਇਸ ਕਿਸਮ ਦੇ ਅਨਸਰ ਆ ਉਹਨਾਂ ਨੂੰ ਨੱਥ ਪਾਈ ਜਾਊਗੀ, ਆਉਣ ਵਾਲੇ ਪੀੜ੍ਹੀ ਨੂੰ ਸਬਕ ਮਿਲ ਜੂ।
ਹੂੰ ਹੂੰ। ਸੋ ਮਾਸਟਰ ਜੀ ਨੇ ਅ, ਪ੍ਰਸ਼ਾਸਨ ਨੂੰ ਇਹ ਅਪੀਲ ਵੀ ਕੀਤੀ ਆ ਕਿ ਜਿਹੜਾ ਨਸ਼ਾਖੋਰੀ ਆ ਉਹ ਚਲੋ ਅ, ਰੁਕ ਤਾਂ ਉਹ ਨਹੀਂ ਰਹੀ, ਪਰ ਉਹਦੇ ਉੱਤੇ ਕੁਝ ਨਾ ਕੁਝ ਨੱਥ ਪਾਈ ਜਾਵੇ ਤਾਂ ਜਿਹੜੀ ਆ ਆਉਣ ਵਾਲਾ ਸਮਾਂ ਆ ਉਹ ਕੁਝ ਸੁਖਾਲਾ ਹੋ ਸਕਦਾ। ਸੋ ਪਿੰਡ ਵਾਲਿਆਂ ਦਾ ਵੀ ਮਾਸਟਰ ਜੀ ਦੇ ਨਾਲ ਬਹੁਤ ਵਧੀਆ ਅਸਰ ਰਸੂਖ ਆ। ਲਗਭਗ ਸਵੇਰ ਤੋਂ ਹੀ ਮਾਸਟਰ ਜੀ ਦੱਸਦੇ ਆ ਵੀ ਤਾਂਤਾ ਲੱਗਿਆ ਹੋਇਆ, ਤਾਂ ਅਸੀਂ ਦਿਖਾ ਵੀ ਸਕਦੇ ਹਾਂ ਕਿ ਬਾਹਰ ਜਿਹੜੇ ਆ ਉਹ ਬੰਦੇ ਵਾਰ-ਵਾਰ ਇਹਨਾਂ ਨੂੰ ਪੁੱਛਣ ਆਉਂਦੇ ਆ ਵੀ ਮਾਸਟਰ ਜੀ ਵੀ ਜੋ ਵੀ ਹੋਇਆ ਤੁਹਾਡੇ ਨਾਲ ਮਾੜਾ ਹੋਇਆ। ਇੱਥੇ ਨਾਲ ਆਪਣੇ ਮਾਸਟਰ ਜੀ ਬੈਠੇ ਆ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ। ਸੋ ਮਾਸਟਰ ਜੀ, ਤੁਹਾਡੇ ਇਹ ਕਲੀਗ ਰਹੇ ਆ, ਤੁਹਾਡੇ ਸਟਾਫ ਮੈਂਬਰ ਰਹੇ ਆ, ਇਹਨਾਂ ਦੇ ਘਰ ਅੱਜ ਚੋਰੀ ਹੋ ਗਈ ਆ, ਸੋ ਕੀ ਕਹਿਣਾ ਚਾਹੁੰਦੇ ਆ ਤੁਸੀਂ?
ਸਰ, ਮੇਰਾ ਨਾਮ ਬਸੰਤ ਸਿੰਘ ਆ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਰਿਟਾਇਰ ਆ ਮੈਂ ਵੀ।
ਹਾਂ ਹਾਂ ਹਾਂ
ਮੇਰਾ ਪੈਂਤੀ ਸਾਲਾਂ ਤੋਂ ਇਹਨਾਂ ਨਾਲ ਪਿਆਰ ਆ ਜੀ ਅਤੇ ਮੇਰੇ ਕੰਧ ਨਾਲ ਕੰਧ ਸਾਂਝੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮੈਂ ਵੀ ਤਕਰੀਬਨ ਜਿਸ ਤਰ੍ਹਾਂ ਇਹਨਾਂ ਦਾ ਮਕਾਨ ਖਾਲੀ ਸੀਗਾ, ਮੇਰਾ ਵੀ ਖਾਲੀ ਰਹਿੰਦਾ, ਮੇਰੀ ਵਾਈਫ ਵੀ ਜੋਬ ਕਰਦੇ ਆ, ਬੇਟੀ ਵੀ।
ਹਾਂ।
ਪਰ ਇਹ ਤਾਂ ਹੈਰਾਨੀਜਨਕ ਹੀ ਹੋਈ ਜਿਹੜੀ ਦੁਪਹਿਰੇ ਬਾਰਾਂ ਵਜੇ ਤੋਂ ਬਾਅਦ ਚੋਰੀ ਹੋਈ ਆ। ਅਤੇ ਪਿਆਰ ਸਾਡਾ ਤਾਂ ਬਹੁਤ ਹੀ ਜ਼ਿਆਦਾ, ਆਂਢ ਗੁਆਂਢ ਸਾਨੂੰ ਵੀ ਰਾਤ ਦੀ ਚੈਨ ਨਹੀਂ ਆ ਰਹੀ ਵੀ ਜਿਸ ਤਰ੍ਹਾਂ ਇਹਨਾਂ ਦੇ ਸਾਡੇ ਨਾਲ ਵੀ ਵਾਪਰ ਸਕਦਾ ਜੀ।
ਹੂੰ। ਸਾਡੇ ਨਾਲ ਵੀ ਹੋ ਸਕਦਾ, ਬਿਲਕੁਲ ਬਿਲਕੁਲ ਬਿਲਕੁਲ।
ਅਤੇ ਪਰ ਸਾਡੇ ਪਿੰਡ ਦੇ ਵਿੱਚ ਜਿਵੇਂ ਮਾਸਟਰ ਨੇ ਦੱਸਿਆ, ਅੱਠ ਦਸ ਬੱਚੇ ਬਹੁਤ ਜ਼ਿਆਦਾ ਨਸ਼ੇੜੀ ਆ ਜੀ।
ਅੱਛਾ।
ਇਹ ਸਾਨੂੰ ਸ਼ੱਕ ਤਾਂ ਰਾਤ ਦੀ ਕੱਲ੍ਹ ਦੇ ਇਹੀ ਘੁੰਮੀ ਜਾਂਦੀ ਆ ਵੀ ਇਹਨਾਂ ਦੇ ਵਿੱਚੋਂ ਹੀ ਇਹ ਕਿਸੇ ਨੇ ਕੰਮ ਕੀਤਾ ਹੋਵੇ, ਦੂਜਾ ਬੰਦਾ ਦਿਨੇ ਕੋਈ ਚੋਰੀ ਨਹੀਂ ਕਰ ਸਕਦਾ ਜੀ।
ਕਿਸੇ ਦਾ ਕੰਮ ਹੈਗਾ ਹੈ।
ਦਾ ਕੰਮ ਹੋਊਗਾ ਕਿ ਕਿਹਦਾ?
ਇਹ ਹੁਣ ਤੂੰ ਜਿੱਧਰ ਮਰਜ਼ੀ ਲਾ ਲਾ, ਦੂਜਾ ਤਾਂ ਬੰਦਾ ਕੋਈ ਭੈਣ ਚੋਦ ਦਾ ਪਿਸ਼ਾਬ ਤੋਂ ਨਹੀਂ ਉੱਠਿਆ ਜਾਂਦਾ। ਅਮਲੀਆਂ ਤੋਂ ਬਗੈਰ ਹੋਰ ਕੋਈ ਕਰਨ ਡਿਆ ਇਹੋ ਜਿਹੇ ਕੰਮ।
ਸੋ ਇਲਾਕੇ ਤੋਂ ਤੇ ਪਿੰਡ ਜਿਹੜੇ ਵਾਸੀ ਹੈਗੇ ਆ ਉਹ ਵੀ ਮਾਸਟਰ ਜੀ ਦੇ ਇਸ ਦੁੱਖ ਜਿਹੜਾ ਚੋਰੀ ਹੋਈ ਹੈ ਦੁਖਾਂਤ ਹੋਏ ਆ। ਸੋ ਆਪਾਂ ਥੋੜੀ ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ, ਪੰਚਾਇਤ ਮੈਂਬਰ ਵੀ ਹੈਗੇ ਆ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਤੁਸੀਂ ਇੱਥੇ ਆਏ ਆ, ਚੋਰੀ ਜਿਹੜੀ ਆ ਹੋਈ ਆ, ਮਾੜੀ ਗੱਲ ਬਹੁਤ ਹੋਈ ਆ, ਕੀ ਕਹਿਣਾ ਚਾਹੁੰਦੇ ਆ ਜੀ?
ਬਹੁਤ ਹੀ ਮੰਦ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜੀ ਇਹ, ਅਤੇ ਇਹਦੀ ਪੜਤਾਲ ਕਰਕੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਪ੍ਰਸ਼ਾਸਨ ਨੂੰ ਜੀ।
ਹੂੰ ਹੂੰ ਠੀਕ ਹੈ।